ਇੱਕ ਨਵੀਂ ਸਵੇਰ ਤੇ ਨਵੇਂ ਦਿਨ ਦੀ ਸੱਗਿਆ ਬਾਈ। ਜਿਹੜੀ ਆ ਤੁਸੀਂ ਸਾਹਮਣੇ ਪੈਲੀ ਦੇਖ ਰਹੇ ਹੋ, ਇਹ ਡੇਢ ਏਕੜ ਪੈਲੀ ਹੈ ਤੇ ਇਹਦੇ ਵਿੱਚ ਆਪਾਂ ਐਕਟਿਵਾ ਜਿਹੜੀ ਆਪਾਂ ਮੂੰਗੀ ਲਾਈ ਸੀ ਤੇ ਇਸ ਮੂੰਗੀ ਦਾ ਜਿਹੜਾ ਨਾਂ ਹੈਗਾ ਬੰਸੀ ਗੋਲਡ। ਤੇ ਆਜੋ ਇਹਦੇ ਝਾੜ ਬਾਰੇ ਵੀ ਤੁਹਾਨੂੰ ਜਿਹੜੀ ਜਾਣਕਾਰੀ ਦਿੰਨੇ ਆ। ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਤੇ ਜਿਹੜੇ ਇਹਦੇ ਦਾਣਾ ਬਾਈ, ਪੂਰਾ ਮੋਟਾ ਦਾਣਾ ਇਹਦਾ, ਤੁਸੀਂ ਦਾਣਾ ਵੀ ਚੈੱਕ ਕਰ ਸਕਦੇ ਹੋ। ਤੇ ਜਿਹੜੀ ਆਪਣੀ ਡੇਢ ਏਕੜ ਪੈਲੀ ਵਿੱਚੋਂ ਜਿਹੜੀ ਇਹ ਨਿਕਲੀ ਹੈ ਬਾਈ, ਪੱਚੀ ਤੋਂ ਤੀਹ ਮਣ ਦਾ ਜਿਹੜਾ ਇਹਦਾ ਝਾੜ ਨਿਕਲਿਆ ਆਪਣੇ ਕੋਲੇ। ਤੇ ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਨੀਚੇ ਕਮੈਂਟ ਕਰਕੇ ਜਰੂਰ ਦੱਸਿਓ।